ਇਹ ਮੁੰਡੇ ਦੀ ਕਹਾਣੀ ਹੈ, ਇਹ ਉੱਥੇ ਰਹਿਣ ਦੀ ਕਹਾਣੀ ਹੈ ਕਿ ਵਾਪਸ ਦੀ? ਕਿਉਂਕਿ ਰਾਜ
ਸੌਖਾ ਸੀ ਕਿਉਂਕਿ ਮੈਨੂੰ ਪਤਾ ਜਦੋਂ ਮੈਂ ਗਾਉਣਾ ਸ਼ੁਰੂ ਕੀਤਾ ਉਦੋਂ ਵੀ ਸਫ਼ਰ ਸੌਖਾ ਹੀ ਸੀ, ਜਿੱਦਾਂ ਗਾਣਿਆਂ 'ਚ ਕੀਤਾ ਅੱਜ ਤੱਕ। ਜਿਹੜਾ ਊੜਾ ਐੜਾ ਈੜੀ ਵਾਲਾ ਵਾ, ਇਹ ਮੈਨੂੰ ਲੱਗਦਾ ਚੱਲਦਾ ਰਹਿਣਾ ਚਾਹੀਦਾ ਤਾਂ ਕਿ ਆਪਾਂ ਆਪਣੇ ਬੱਚਿਆਂ ਨੂੰ, ਈਵਨ ਖੁਦ ਆਪਣੇ ਆਪ ਨੂੰ, ਸਾਡੇ 'ਚ ਬਹੁਤ ਸਾਰੇ ਜਾਣੇ ਜਿਨ੍ਹਾਂ ਨੂੰ ਊੜਾ ਐੜਾ ਨਹੀਂ ਆਉਂਦਾ ਤੇ ਪਰ ਪੰਜਾਬੀ ਸੋਹਣੀ ਬੋਲਦੇ ਨੇ, ਪੰਜਾਬੀ ਲਿਖਣੀ ਵੀ ਆਉਂਦੀ ਹੈ। ਫਿਲਮ ਨਾ ਵੀ ਭਾਵੇਂ ਵੇਖੋ ਕੋਈ ਗੱਲ ਨਹੀਂ, ਬਟ ਊੜਾ ਐੜਾ ਜ਼ਰੂਰ ਸਿੱਖੋ। ਜਦੋਂ ਪਹਿਲਿਆਂ 'ਚ ਭੁੱਲ ਭੁਲੇਖੇ ਇੱਧਰ ਬਾਰਡਰ ਟੱਪ ਕੇ ਆ ਵੀ ਜਾਂਦੇ ਸੀ ਤਾਂ ਬੜੀ ਮੁਸ਼ਕਿਲ ਹੁੰਦੀ ਸੀ। ਬਹੁਤ ਸਾਰੀਆਂ ਰੀਅਲ ਬੇਸ ਸਟੋਰੀਜ਼ ਵੀ ਹੈਗੀਆਂ ਨੇ, ਬਹੁਤ ਸਾਰੀਆਂ ਫਿਲਮਾਂ ਨੇ ਜਿਹੜੇ ਆਪਣੇ ਬੰਦੇ ਉੱਧਰ ਚਲ ਗਏ, ਉੱਧਰਲੇ ਇੱਧਰ ਆ ਗਏ। ਗਾਣਾ ਤੇ ਆਪਾਂ ਆਨਲਾਈਨ ਪਾ ਦਈਦਾ ਵਾ, ਜਿਹਨੂੰ ਪਸੰਦ ਆਇਆ ਸੁਣ ਲਿਆ, ਨਹੀਂ ਆਇਆ ਸੁਣ ਲਿਆ, ਦਸਾਂ ਨੇ ਸੁਣ ਲਿਆ, ਵੀਹਾਂ ਨੇ ਸੁਣ ਲਿਆ। ਮਗਰ ਫਿਲਮ 'ਚ ਕਿੱਦਾਂ ਲੋਕੀ ਆਉਂਦੇ ਨੇ ਮਤਲਬ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਮਿਸੀਸਾਗਾ ਦੇ ਵਿੱਚ ਮੌਜੂਦ ਹਾਂ, ਜਿੱਥੇ ਮੇਰੇ ਨਾਲ Guru Randhawa ਨੇ, ਜਿਨ੍ਹਾਂ ਦੀ ਮੂਵੀ ਆ ਰਹੀ ਆ ਸ਼ਾਹਕੋਟ। ਸੋ ਬਾਈ ਜੀ, ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
Thank you ਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਤੇ ਆਉਣ ਵਾਸਤੇ ਇੱਥੇ ਤੁਹਾਡਾ ਸਮਾਂ ਕੱਢਣ ਲਈ thank you Sunday ਵਾਲੇ ਦਿਨ।
ਬਾਈ ਜੀ, ਫਿਰ ਕਿਵੇਂ ਰਿਹਾ ਸਫ਼ਰ, ਇਹ ਦੱਸੋ ਪਹਿਲਾਂ, ਸਭ ਤੋਂ ਪਹਿਲਾਂ ਤਾਂ ਔਖਾ ਕਿ ਸੌਖਾ?
ਸੌਖਾ ਸੀ ਕਿਉਂਕਿ ਮੈਨੂੰ ਪਤਾ ਜਦੋਂ ਮੈਂ ਗਾਉਣਾ ਸ਼ੁਰੂ ਕੀਤਾ ਉਦੋਂ ਵੀ ਸਫ਼ਰ ਸੌਖਾ ਹੀ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਜੇ ਤੁਸੀਂ ਕਿਸੇ ਵੀ ਕੰਮ ਨੂੰ ਦਿਲੋਂ ਕਰਦੇ ਹੋ ਤੇ ਆਡੀਅੰਸ ਤੱਕ ਤੁਸੀਂ ਪਹੁੰਚ ਹੀ ਜਾਂਦੇ ਹੋ, ਅਤੇ ਤੇ ਆਡੀਅੰਸ ਨੇ ਐਕਸੈਪਟ ਕੀਤਾ ਮੈਨੂੰ ਐਜ਼ ਅ ਸਿੰਗਰ। ਤੇ ਹੁਣ ਮੇਰੀ ਮੇਰਾ ਮੇਰੇ ਦਿਲ ਦੀ ਤਮੰਨਾ ਸੀ ਕਿ ਮੈਂ ਸਿਨੇਮੇ ਦੇ ਥਰੂ ਆਪਣੀ ਪੰਜਾਬੀ ਆਡੀਅੰਸ ਨੂੰ, ਆਪਣੇ ਜਿਹੜੇ ਪੰਜਾਬ ਨੂੰ, ਕਲਚਰ ਨੂੰ ਫਿਰ ਰਿਪਰੈਜ਼ੈਂਟ ਕਰਾਂ, ਜਿੱਦਾਂ ਗਾਣਿਆਂ 'ਚ ਕੀਤਾ ਅੱਜ ਤੱਕ। ਤੇ ਬਸ ਉਸੇ ਕੋਸ਼ਿਸ਼ ਨੂੰ ਲੈ ਕੇ ਆਏ ਹਾਂ। ਸਫ਼ਰ ਆਸਾਨ ਹੀ ਆ ਜੀ, ਜਦੋਂ ਤੁਹਾਡੇ ਨਾਲ ਦੇ ਆਪਣੇ ਨਾਲ ਹੋਣ ਤੇ ਆਸਾਨ ਹੀ ਹੋ ਜਾਂਦਾ ਸਫ਼ਰ।
ਕਿਉਂਕਿ ਜੇ ਇਸ ਮੂਵੀ ਦੀ ਆਪਾਂ ਗੱਲ ਕੀਤੀ ਜਾਵੇ, ਅੰਦਰ ਵੀ ਆਪਣੀ ਗੱਲ ਛਿੜੀ ਸੀ, ਸਭ ਤੋਂ ਪਹਿਲਾਂ ਪੈਂਤੀ ਦੀ ਗੱਲ ਹੋਈ ਆ, ਜਿਹਦੇ ਵਿੱਚ ਮੇਰੇ ਖਿਆਲ ਪਹਿਲੀ ਵਾਰੀ ਕੋਈ ਫਿਲਮ ਆ ਜਿਹਦੇ ਵਿੱਚ ਪੂਰਾ ਊੜਾ ਆੜਾ ਹੈਂ ਪੂਰਾ ਐਂਡ ਤੱਕ ਜਿਹਦੇ ਕਹਿੰਦੇ ਸੁਣਾਇਆ ਗਿਆ।
ਹਾਂਜੀ,
ਔਰ ਜਿਵੇਂ ਆਪਾਂ ਵੀ ਗੱਲ ਕੀਤੀ ਵੀ ਆਪਾਂ ਚੈਲੰਜ ਜਿਹੜਾ ਇਸੇ ਤਰੀਕੇ ਨਾਲ, ਚਾਹੇ ਉਹ ਪ੍ਰਮੋਸ਼ਨ ਲਾ ਲਓ, ਜਿਵੇਂ ਮਰਜ਼ੀ ਲਾ ਲਓ, ਲੋਕਾਂ ਨੂੰ ਇਸੇ ਤਰੀਕੇ ਨਾਲ ਕਰਾਂਗੇ।
ਬਿਲਕੁਲ ਬਿਲਕੁਲ, ਇਹ ਚੱਲਦਾ ਰਹਿਣਾ ਚਾਹੀਦਾ। ਫਿਲਮ ਤੇ ਇੱਕ ਬਹਾਨਾ ਮੈਨੂੰ ਲੱਗਾ ਬਣਿਆ, ਬਟ ਇਹ ਚੈਲੰਜ ਜਿਹੜਾ ਊੜਾ ਐੜਾ ਈੜੀ ਵਾਲਾ ਵਾ, ਇਹ ਮੈਨੂੰ ਲੱਗਦਾ ਚੱਲਦਾ ਰਹਿਣਾ ਚਾਹੀਦਾ ਤਾਂ ਕਿ ਆਪਾਂ ਆਪਣੇ ਬੱਚਿਆਂ ਨੂੰ, ਈਵਨ ਖੁਦ ਆਪਣੇ ਆਪ ਨੂੰ, ਸਾਡੇ 'ਚ ਬਹੁਤ ਸਾਰੇ ਜਾਣੇ ਜਿਨ੍ਹਾਂ ਨੂੰ ਊੜਾ ਐੜਾ ਨਹੀਂ ਆਉਂਦਾ ਤੇ ਪਰ ਪੰਜਾਬੀ ਸੋਹਣੀ ਬੋਲਦੇ ਨੇ, ਪੰਜਾਬੀ ਲਿਖਣੀ ਵੀ ਆਉਂਦੀ ਹੈ, ਕਿਉਂਕਿ ਜਿਹੜੀ ਚੀਜ਼ ਰੈਗੂਲਰ ਆਪਾਂ ਨਹੀਂ ਜਿਹਦੀ ਪ੍ਰੈਕਟਿਸ ਕਰਦੇ ਹੋ ਅਕਸਰ ਅਸੀਂ ਭੁੱਲ ਜਾਂਦੇ ਹਾਂ। ਤੇ ਇਸ ਫਿਲਮ ਦੇ ਥਰੂ, ਐਂਡ ਫਿਲਮ ਨਾ ਵੀ ਭਾਵੇਂ ਵੇਖੋ ਕੋਈ ਗੱਲ ਨਹੀਂ, ਬਟ ਊੜਾ ਐੜਾ ਜ਼ਰੂਰ ਸਿੱਖੋ।
ਔਰ ਜੇ ਗੱਲ ਕੀਤੀ ਜਾਵੇ ਮੂਵੀ ਦੀ, ਜੇ ਸਟੋਰੀ ਲਾਈਨ ਦੀ ਆਪਾਂ ਗੱਲ ਕੀਤੀ ਜਾਵੇ, ਤੁਸੀਂ ਜਿਵੇਂ ਦੱਸਿਆ ਵੀ ਸਟੋਰੀ ਓਰੀਜਨਲ ਜਿਹਨੂੰ ਕਹਿ ਦਈਏ ਆਪਾਂ ਰੀਅਲ ਬੇਸ ਸਟੋਰੀ ਹੈ ਜੀ, ਇਨਸਪਾਇਰ ਹੈ ਨਾ, ਤੇ ਕੀ ਇਹ ਜਿਵੇਂ ਆਪਾਂ ਨੂੰ ਲੋਕਾਂ ਨੂੰ, ਕਿਉਂਕਿ ਜੇ ਆਪਾਂ ਟ੍ਰੇਲਰ ਨੂੰ ਦੇਖਿਆ ਜਾਵੇ ਲੱਗਦਾ ਇਦਾਂ ਵੀ ਉਹ ਕਿਸੇ ਪੁਰਾਣੀ ਫਿਲਮ ਦੀ ਯਾਦ ਆਉਂਦੀ ਆ, ਹਿੰਦੀ ਫਿਲਮ ਨੂੰ ਜਿਹਨੂੰ ਆਪਾਂ ਕਹਿ ਦਈਏ ਜਿਵੇਂ ਵੀਰ ਜ਼ਰਾ ਟਾਈਪ, ਤੇ ਉਹ ਤੋਂ ਤੁਸੀਂ ਇਹ ਲੋਕਾਂ ਨੂੰ ਥੋੜ੍ਹਾ ਜਿਹਾ ਦੱਸੋ, ਇਹਦੇ 'ਚ ਕਲੀਅਰ ਕਰੋ ਵੀ ਇਹ ਮੁੰਡੇ ਦੀ ਕਹਾਣੀ ਹੈ, ਇਹ ਉੱਥੇ ਰਹਿਣ ਦੀ ਕਹਾਣੀ ਹੈ ਕਿ ਵਾਪਸ ਦੀ?
ਹਾਂਜੀ, ਇਨਸਪਾਇਰਡ, ਯੈਸ, ਇਨਸਪਾਇਰਡ। ਹਾਂਜੀ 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 ਹਾਂਜੀ।
ਕਿਉਂਕਿ ਰਾਜ ਬੱਬਰ ਸਾਹਿਬ ਦਾ ਜਿਵੇਂ ਡਾਇਲੋਗ ਆ, ਤੇਰਾ ਵਿਆਹ ਹੀ ਉਸ ਬੰਦੇ ਨਾਲ ਕਰਨਾ ਜਿਹੜਾ ਇੱਥੇ ਰਹਿੰਦਾ ਹੋਵੇ।
<laughs> ਇਹ ਇਹ ਅਸਲ 'ਚ ਲਵ ਸਟੋਰੀ ਆ, ਜਿਹੜਾ ਜੇ ਇੱਕ ਘਰ ਆਉਣ ਦੀ ਸਟੋਰੀ ਆ ਜੀ, ਵਾਪਸ ਕਿੱਦਾਂ ਬੰਦਾ ਆਪਣੇ ਦੇਸ਼ 'ਚ ਵਾਪਸ ਆਏਗਾ, ਉਹਦੀ ਸਟੋਰੀ ਆ, ਉਹਦੇ ਸਟਰਗਲ ਦੀ ਸਟੋਰੀ ਆ ਤੇ ਉਹਨੂੰ ਕਿਹੜੀਆਂ ਮੁਸ਼ਕਲਾਂ 'ਚੋਂ ਲੰਘਣਾ ਪਿਆ ਆਪਣੇ ਘਰ, ਆਪਣੇ ਵਾਪਸ ਆਪਣੇ ਪਰਿਵਾਰ, ਆਪਣੀ ਦਾਦੀ ਕੋਲ ਆਉਣ ਵਾਸਤੇ। ਇਹ ਉਸ ਮੁੰਡੇ ਦੀ ਕਹਾਣੀ ਆ ਤੇ I think ਆਪਾਂ ਸਾਰੇ ਰਿਲੇਟ ਕਰ ਸਕਾਂਗੇ ਇਹਦੇ ਨਾਲ। ਆਪਾਂ ਕਿਤੇ ਵੀ ਹੁੰਦੇ ਨਾ, ਕਿਸੇ ਵੀ ਦੇਸ਼ 'ਚ ਹੁੰਦੇ ਆ, ਕਿਤੇ ਵੀ ਘਰੋਂ ਬਾਹਰ ਹੁੰਦੇ, ਦੂਸਰੇ ਸ਼ਹਿਰ ਚਲ ਜਾਈਦਾ ਤੇ ਤਾਂਘ ਹਮੇਸ਼ਾ ਰਹਿੰਦੀ ਕਿ ਆਪਾਂ ਵਾਪਸ ਪਿੰਡ ਕਦੋਂ ਜਾਈਏ, ਤੇ ਇਹੋ ਹੀ ਸਟੋਰੀ ਆ ਜੀ।
ਤੇ ਜੇ ਆਪਾਂ ਗੱਲ ਕੀਤੀ, ਤੁਸੀਂ ਖੁਦ ਬਾਰਡਰ ਏਰੀਆ ਦੇ ਵਿੱਚ ਰਹਿੰਦੇ ਹੋ ਤੇ ਤੁਹਾਨੂੰ ਕਿੰਨਾ ਕੁ ਔਖਾ ਲੱਗਿਆ ਇਸ ਕਰੈਕਟਰ ਕਰਕੇ ਵੀ ਯਾਰ ਉਹਨਾਂ ਨਾਲ ਵੀ ਸ਼ਾਇਦ ਇਦਾਂ ਹੀ ਬੀਤਦੀ ਹੋਊ, ਜੇ ਕੋਈ ਭੁੱਲ ਭੁਲੇਖੇ ਲੈਣ ਦੇ ਪਰਲੇ ਪਾਸੇ ਚਲੇ ਜਾਂਦਾ ਤਾਂ ਉਹਨਾਂ ਨਾਲ ਕਿੰਨੀ ਭੈੜੀ ਹੁੰਦੀ ਆ। ਜਿਵੇਂ ਤੁਸੀਂ ਸਟਰਗਲ ਕਰਕੇ ਫਿਰ ਮੇਰੇ ਖਿਆਲ ਐਂਡ ਤੇ ਸ਼ਾਇਦ ਵਤਨ ਵਾਪਸੀ ਕਰਦੇ ਹੋਵੋਗੇ, ਉਹਨੂੰ ਕਿੱਦਾਂ ਤੁਸੀਂ ਦੇਖਦੇ ਹੋ?
ਜੀ, ਇਸ ਫਿਲਮ ਦੇ ਥਰੂ ਅਸੀਂ ਇੱਕ ਤਾਂ ਪਿਆਰ ਦੀ ਗੱਲ ਕੀਤੀ ਹੈ, ਦੂਸਰਾ ਜਦੋਂ ਪਹਿਲਿਆਂ 'ਚ ਭੁੱਲ ਭੁਲੇਖੇ ਇੱਧਰ ਬਾਰਡਰ ਟੱਪ ਕੇ ਆ ਵੀ ਜਾਂਦੇ ਸੀ ਤਾਂ ਬੜੀ ਮੁਸ਼ਕਿਲ ਹੁੰਦੀ ਸੀ। ਬਹੁਤ ਸਾਰੀਆਂ ਰੀਅਲ ਬੇਸ ਸਟੋਰੀਜ਼ ਵੀ ਹੈਗੀਆਂ ਨੇ, ਬਹੁਤ ਸਾਰੀਆਂ ਫਿਲਮਾਂ ਨੇ ਜਿਹੜੇ ਆਪਣੇ ਬੰਦੇ ਉੱਧਰ ਚਲ ਗਏ, ਉੱਧਰਲੇ ਇੱਧਰ ਆ ਗਏ। ਅਸੀਂ ਵੀ ਆਪਣੀ ਸਟੋਰੀ ਦੇ ਥਰੂ ਉਸ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਤੇ ਨਾਲ ਦੀ ਨਾਲ ਲਵ ਸਟੋਰੀ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਪਰ ਜਿਨ੍ਹਾਂ ਨਾਲ ਵੀ ਕੁਛ ਵੀ ਗਲਤ ਹੋਇਆ ਵਾ, I think ਸਾਡੇ ਸਾਰਿਆਂ ਦੇ ਭਾਵਨਾਵਾਂ ਉਹਨਾਂ ਨਾਲ ਜੁੜੀਆਂ ਹੋਈਆਂ ਨੇ, ਸਾਡੇ ਸਾਰਿਆਂ ਦੇ ਦਿਲ ਉਹਨਾਂ ਦੇ ਨਾਲ ਨੇ। ਤੇ I hope ਕਿ ਜੇ ਅੱਜ ਦੀ ਡੇਟ 'ਚ ਜਾਂ ਪਹਿਲਾਂ ਕੋਈ ਵੀ ਜਾ ਕੇ ਉੱਥੋਂ ਆਇਆ ਵਾ ਤੇ ਤੁਹਾਨੂੰ ਬਹੁਤ ਬਹੁਤ ਕੋਟੀ ਪ੍ਰਣਾਮ ਆ ਜੀ, ਧੰਨਵਾਦ ਆ ਤੁਹਾਡਾ। ਬਾਬਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਮਤਲਬ ਇਹ ਬੜਾ ਮੁਸ਼ਕਲ ਆ ਜੀ, ਜਿਹਦੇ ਨਾਲ ਹੁੰਦਾ, ਜਿਹਦੇ ਨਾਲ ਬੀਤਦੀ ਉਹਨੂੰ ਪਤਾ ਹੁੰਦਾ ਵਾ। ਸੋ ਫਿਲਮ ਦੇ ਥਰੂ ਤੁਸੀਂ ਉਸ ਉਹ ਐਕਸਪੀਰੀਅੰਸ ਕਰ ਸਕਦੇ ਹੋ।
ਕਿਉਂਕਿ ਦੇਖੋ, ਨੋ ਡਾਊਟ ਤੁਹਾਡੇ ਕਰਕੇ ਲੋਕਾਂ ਨੇ ਆਉਣੀ ਆਉਣਾ, ਕਿਉਂਕਿ ਪਹਿਲੀ ਫਿਲਮ ਆ, ਕਿਉਂਕਿ ਚਾਰ ਅਕਤੂਬਰ ਨੂੰ ਰਿਲੀਜ਼ ਹੋ ਰਹੀ ਆ।
ਚਲੋ ਇਹ ਤੁਸੀਂ ਕਹਿ ਰਹੇ ਹੋ, ਬਟ ਲੋਕ ਆ ਜਾਣ ਤੇ ਵਧੀਆ ਗੱਲ ਆ, ਕਿਉਂਕਿ ਫਿਲਮ ਬਹੁਤ ਘੈਂਟ ਆ।
ਨਹੀਂ, ਕਿਉਂਕਿ ਪਿਆਰ ਦੀ ਗੱਲ ਹੁੰਦੀ ਹੈ, ਤੁਹਾਡੇ ਨਾਲ ਪਿਆਰ ਬੜਾ ਲੋਕਾਂ ਦਾ।
ਹਾਂ, ਪਿਆਰ ਦੀ ਗੱਲ ਆ, ਪਿਆਰ ਵੀ ਬਣਿਆ ਜੀ, ਪਰ ਮੈਨੂੰ ਪਤਾ ਨਹੀਂ ਅਜੇ ਤੱਕ ਵੀ ਫਿਲਮ 'ਚ ਲੈ ਕੇ ਕਿੱਦਾਂ ਆਉਣਾ ਲੋਕਾਂ ਨੂੰ, ਕਿਉਂਕਿ ਮੇਰੀ ਪਹਿਲੀ ਫਿਲਮ ਆ। ਮੈਂ ਅੱਗੇ ਸ਼ਬਦ ਭਾਈ ਨੂੰ ਪੁੱਛਦਾ ਸੀ, ਮੈਂ ਕਿਹਾ ਯਾਰ ਮਤਲਬ ਗਾਣਾ ਤੇ ਆਪਾਂ ਆਨਲਾਈਨ ਪਾ ਦਈਦਾ ਵਾ, ਜਿਹਨੂੰ ਪਸੰਦ ਆਇਆ ਸੁਣ ਲਿਆ, ਨਹੀਂ ਆਇਆ ਸੁਣ ਲਿਆ, ਦਸਾਂ ਨੇ ਸੁਣ ਲਿਆ, ਵੀਹਾਂ ਨੇ ਸੁਣ ਲਿਆ। ਮੈਂ ਕਿਹਾ ਫਿਲਮ 'ਚ ਕਿੱਦਾਂ ਲੋਕੀ ਆਉਂਦੇ ਨੇ, ਮਤਲਬ ਕੀ ਕਹਿਣਾ ਪੈਂਦਾ ਵਾ, ਕਿਉਂਕਿ ਮੈਨੂੰ ਤਾਂ ਕਹਿਣਾ ਨਾ, ਮੈਂ ਤਾਂ ਸਟੈਂਡ ਹੀ ਨਹੀਂ ਪਿੱਛੇ ਲਵਾਉਣਾ। ਮੈਂ ਕਿਹਾ ਯਾਰ ਮਤਲਬ ਠੀਕ ਹੈ, ਕੋਈ ਗੱਲ ਨਹੀਂ ਹੈ ਨਾ, ਜਿਹਨੇ ਜਿਹਨੂੰ ਪਤਾ ਟ੍ਰੇਲਰ ਦਾ ਆ ਜਾਣਾ ਵੇਖਣ, ਬਟ I hope ਕਿ ਲੋਕ ਦੇਖਣ ਫਿਲਮ ਨੂੰ, ਹੈ ਨਾ।
ਤਾਂ ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ ਵੀ ਲੋਕ ਆਉਣ, ਦੇਖਣ, ਔਰ ਜੇ ਪੰਜਾਬੀਅਤ ਨੂੰ ਆਪਾਂ ਪੰਜਾਬੀਅਤ ਦੀ ਗੱਲ ਕੀਤੀ ਜਾਵੇ, ਚਾਹੇ ਪੈਂਤੀ ਦੀ ਗੱਲ ਆ, ਚਾਹੇ ਪਿਓਰ ਪੰਜਾਬੀ ਫਿਲਮ ਦੀ ਗੱਲ ਆ, ਜੇ ਉਹਦਾ ਮਿਆਰ ਆਪਾਂ ਹੋਰ ਉੱਤੇ ਲੱਕ ਲੈ ਕੇ ਜਾਣਾ, ਲੋਕਾਂ ਨੂੰ ਸੁਨੇਹਾ ਕੀ ਆਖਰੀ?
ਸੁਨੇਹਾ ਆਈ ਹੈ ਜੀ, ਜੇ ਸ਼ੁੱਕਰਵਾਰ ਨੂੰ ਤੁਹਾਡੇ ਕੋਲ ਟਾਈਮ ਹੈਗਾ ਵਾ ਤੇ ਤੁਹਾਡੇ ਕੋਲ ਐਕਸਟਰਾ ਪੈਸੇ ਨੇ ਤੇ ਜ਼ਰੂਰ ਫਿਲਮ ਦੇਖਣ ਆ ਜਿਓ। ਜੇ ਸ਼ੁੱਕਰਵਾਰ ਨੂੰ ਨਹੀਂ ਟਾਈਮ ਤਾਂ ਸ਼ਨੀਵਾਰ ਨੂੰ ਦੇਖ ਲਿਓ, ਤੇ ਜੇ ਸ਼ਨੀਵਾਰ ਨੂੰ ਤੇ ਐਤਵਾਰ ਨੂੰ ਦੇਖ ਲਿਓ, ਤੇ ਦੇਖ ਜ਼ਰੂਰ ਲਿਓ, ਕਿਉਂਕਿ ਸਾਨੂੰ ਪਤਾ ਲੱਗੇਗਾ ਕਿ ਅਸੀਂ ਜਿਹੜਾ ਐਫਰਟ ਕੀਤਾ ਵਾ ਉਹ ਕਿੰਨਾ ਕਬੂਲਿਆ ਗਿਆ ਤੁਹਾਡੇ ਥਰੂ, ਦਰਸ਼ਕਾਂ ਦੇ ਥਰੂ।
ਦੇਖ ਜ਼ਰੂਰ ਲਿਓ।
ਤੇ ਬਾਕੀ ਆਪਣੇ ਆਸ-ਪਾਸ ਧਿਆਨ ਰੱਖੋ, ਪਿਆਰ ਬਣਾਈ ਰੱਖੋ ਤੇ ਜੋ ਤੁਹਾਡਾ ਦਿਲ ਆ ਉਹ ਕਰਿਆ ਕਰੋ, ਆਪਣੇ ਮੋਮ ਡੈਡ ਦੀ ਰਿਸਪੈਕਟ ਕਰਿਆ ਕਰੋ, ਉਹਦੇ 'ਚ ਹੀ ਰੱਬ ਆ ਜੀ।
ਧੰਨਵਾਦ ਬਾਈ ਜੀ।
ਸੌਖਾ ਸੀ।